ਹਾਂਜੀ, ਅਰਦਾਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਕਿ ਤੁਸੀਂ ਸਾਰੇ ਆਪਣੇ ਘਰ ਪਰਿਵਾਰ ਦੇ ਵਿੱਚ ਖੁਸ਼ੀਆਂ, ਖੇੜੇ ਤੇ ਸਿਹਤਾਂ ਮਾਣੋ। ਪਤਾ ਨਹੀਂ, ਮੈਂ ਜਾਣੀ ਜਦੋਂ ਕੋਈ ਵੀਡੀਓ ਦੇਖਦਾ ਤਾਂ ਮੇਰੇ ਦੇਖਣ ਦਾ ਨਜ਼ਰੀਆ ਹੀ ਇੱਦਾਂ ਦਾ, ਮੈਨੂੰ ਸਮਝ ਨਹੀਂ ਆਉਂਦੀ, ਕਿਉਂਕਿ ਕਈ ਵਾਰ ਭਰਾ ਕਮੈਂਟ ਕਰ ਦਿੰਦੇ ਆ ਵੀ ਤੂੰ ਹਰ ਚੀਜ਼ ਨੂੰ ਪਰਮਾਤਮਾ ਨਾਲ ਜੋੜ ਦਿੰਦਾ, ਪਰ ਮੈਨੂੰ ਕਦੇ ਕੋਈ ਚੀਜ਼ ਪਰਮਾਤਮਾ ਤੋਂ ਵੱਖ ਲੱਗਦੀ ਓ ਨਹੀਂ ਹੈਗੀ। ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਏ, ਇਸ ਗੱਲ ਨੂੰ ਪੂਰਦੀ ਹੋਈ ਆ ਵੀਡੀਓ ਆ। ਪਰਮਾਤਮਾ ਜਿਹਨੂੰ ਹੱਥ ਰੱਖਦਾ ਜਿਹਦੇ ਸਿਰ ਦੇ ਉੱਤੇ ਤੇ ਜਿਹਨੂੰ ਰੱਖਣਾ ਚਾਹੁੰਦਾ, ਉਹਦਾ ਬਾਲ ਵੀ ਵਿੰਗਾ ਨਹੀਂ ਹੁੰਦਾ। ਉਹ ਸਾਹਮਣਿਓਂ ਹਾਈਵੇ ਚੱਲਦਾ ਤੇ ਬੰਦਾ ਸਾਹਮਣਿਓਂ ਗੱਡੀ ਦੇ ਵਿੱਚ ਡਿੱਗਿਆ, ਥੱਲੇ ਵਿਚਾਲੇ ਇੱਕ ਛੋਟੀ ਨਹਿਰ ਚੱਲਦੀ ਆ, ਉਹਦੇ ਵਿੱਚ ਦੀ ਬੰਦਾ ਦੂਸਰੇ ਪਾਸੇ ਆ ਗਿਆ ਤੇ ਗੱਡੀ ਟੋਟਲ ਲੋਸਟ ਹੋ ਗਈ। 7 ਦਿਨ ਪਹਿਲਾਂ ਇਹ ਬੰਦਾ ਦਾਰੂ ਪੀ ਕੇ ਰਾਤ ਦੇ 2 ਵਜੇ ਇਸ ਜਗ੍ਹਾ ਤੋਂ ਥੱਲੇ ਡਿੱਗ ਪੈਂਦਾ ਤੇ ਗੱਡੀ ਟੋਟਲ ਟੁੱਟ ਜਾਂਦੀ ਆ। ਜਿਸ ਸਮੇਂ ਥੱਲੇ ਡਿੱਗਦਾ, ਇਹਦੇ ਆਲੇ ਦੁਆਲੇ ਕੋਈ ਨਹੀਂ ਹੁੰਦਾ ਤੇ ਕਿਸੇ ਨੂੰ ਨਹੀਂ ਪਤਾ ਲੱਗਦਾ ਵੀ ਇਹਦੀ ਗੱਡੀ ਇੱਥੇ ਡਿੱਗ ਪਈ। ਤੇ ਇਹ ਬੰਦੇ ਦੀ ਭਾਲ ਸ਼ੁਰੂ ਹੋ ਜਾਂਦੀ ਆ। ਭਾਲ ਸ਼ੁਰੂ ਕਰਦੇ ਨੇ ਪੁਲਿਸ ਵਾਲੇ ਤਾਂ 7 ਦਿਨਾਂ ਬਾਅਦ ਉਹਨਾਂ ਨੂੰ ਜਾ ਕੇ ਪਤਾ ਲੱਗਦਾ ਵੀ ਇੱਥੇ ਇੱਕ ਗੱਡੀ ਡਿੱਗੀ ਹੋਈ ਆ। ਤੇ ਜਦੋਂ ਜਾ ਕੇ ਗੱਡੀ ਦੇਖਦੇ ਨੇ, ਉਹਦੇ ਵਿੱਚ ਬੰਦਾ ਜਿਉਂਦਾ ਹੁੰਦਾ ਤੇ ਬੰਦੇ ਦੇ ਇੱਕ ਝਰੀਟ ਵੀ ਨਹੀਂ ਆਈ ਹੁੰਦੀ। 7 ਦਿਨਾਂ ਦਾ ਬੰਦਾ ਉਹਦੇ ਵਿੱਚ ਫਸਿਆ ਹੋਇਆ ਤੇ ਗੱਡੀ ਟੋਟਲ ਖਤਮ ਹੋ ਗਈ। ਇਹ ਆ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਰਹਿਮਤਾਂ। ਜੇ ਉਹਨੇ ਬਚਾਉਣਾ ਤਾਂ ਉਹ ਵੱਡੀ ਤੋਂ ਵੱਡੀ ਮੁਸੀਬਤ ਦੇ ਵਿੱਚੋਂ ਵੀ ਇੱਦਾਂ ਕੱਢ ਲਿਆਉਂਦਾ ਫੜ ਕੇ। ਇਸੇ ਕਰਕੇ ਕਹਿੰਦੇ ਆ ਕਿ ਜ਼ਿੰਦਗੀ ਬੜੀ ਖੂਬਸੂਰਤ ਆ ਮਿੱਤਰੋ, ਉਸ ਪਰਮਾਤਮਾ ਦਾ ਨਾਂ ਲਿਆ ਕਰੋ। ਜਿਵੇਂ ਵੀ ਹੋ, ਜਿੱਥੇ ਵੀ ਹੋ, ਉਹਦਾ ਨਾਂ ਲੈਣਾ ਸ਼ੁਰੂ ਕਰੋ। ਐਸੀਆਂ ਐਸੀਆਂ ਚੀਜ਼ਾਂ ਜ਼ਿੰਦਗੀ ਦੇ ਵਿੱਚ ਹੋਣਗੀਆਂ ਜਿਹੜੀਆਂ ਕਦੇ ਪਹਿਲਾਂ ਤੁਸੀਂ ਸੁਣੀਆਂ, ਦੇਖੀਆਂ ਜਾਂ ਸੋਚੀਆਂ ਵੀ ਨਹੀਂ ਹੋਣੀਆਂ। ਧੰਨਵਾਦ, ਜਿਉਂਦੇ ਵਸਦੇ ਰਹੋ।
Dude, hang on, buddy. You stay there. We got medics coming, okay? Don't worry about nothing. How long has he been there?
They said 6 or 7 days.
Oh my God.
Yeah. But, I mean, nobody would have seen this thing rolling.
No. He roll off the side or what?
He must have hit it. Like, I don't know if, is that a wheel?
Maybe. Yeah, that's the.
Yeah. But I mean, it's not weird to see a wheel on the side of 94.
Yeah. This has been there like 6 days.
I didn't expect it to be this.